ਲੰਬਾ ਲੰਬਾ ਸਿਮਰਨ ਕੀਤਾ। ਸਿਮਰਨ ਕਰਦਿਆਂ ਕਾਇਆ ਨੂੰ ਰਿਲੈਕਸ ਕਰਦੇ ਗਏ, ਕਰਦੇ ਗਏ, ਕਰਦੇ ਗਏ, ਕਾਇਆ ਹੌਲੀ ਹੌਲੀ ਰਿਲੈਕਸ ਹੋਣ ਲੱਗ ਗਈ। ਜਿਹੜਾ ਸਵਾਸ ਤੇਜ਼ ਚੱਲਦਾ ਪਿਆ ਸੀ ਉਹ ਹੌਲੀ ਹੋ ਗਿਆ, ਲੰਬਾ ਲੰਬਾ ਚੱਲਣ ਲੱਗ ਗਿਆ। ਲੰਬਾ ਲੰਬਾ ਚੱਲਦੇ ਬਿਲਕੁਲ ਸਵਾਸ ਛੋਟਾ ਛੋਟਾ ਹੋਣ ਲੱਗ ਗਿਆ। ਇਸ ਤਰ੍ਹਾਂ ਪਤਾ ਲੱਗਦਾ ਵੀ ਸਵਾਸ ਹੁਣ ਚੱਲ ਹੀ ਨਹੀਂ ਰਿਹਾ ਤੇ ਇੱਕਦਮ ਘਰਾੜਾ ਵੱਜਿਆ। ਕਈ ਵਾਰੀ ਆਪ ਦਾ ਘਰਾੜਾ ਸੁਣਦਾ ਤੇ ਅਸੀਂ ਨੀਂਦ ਵਿੱਚ ਹੋ ਜਾਂਦੇ ਹਾਂ, ਇਹ ਵੀ ਅਵਸਥਾ ਹੁੰਦੀ ਹੈ। ਉਹ ਤੋਂ ਸਾਨੂੰ ਪਤਾ ਲੱਗਿਆ ਵੀ ਮਨ ਨਿਕਲ ਗਿਆ। ਜੇ ਹਲਕਾ ਜਿਹਾ ਵੀ ਫੁਰਨਾ ਲਿਆ ਮਨ ਪੁੱਠਾ ਆ ਜਾਂਦਾ, ਨਹੀਂ ਲਿਆ ਤੇ ਅੱਗੇ ਲੰਘ ਗਿਆ। ਹੁਣ ਉੱਥੋਂ ਲੰਘਿਆ, ਸਾਨੂੰ ਪਤਾ ਲੱਗਿਆ ਵੀ ਕਿਵੇਂ ਗਿਆ, ਵੀ ਪਹਿਲੋਂ ਕਾਇਆ ਰਿਲੈਕਸ ਹੋਈ ਹੈ, ਫਿਰ ਸਵਾਸ ਹੌਲੀ ਹੋਇਆ, ਫਿਰ ਲੰਬਾ ਲੰਬਾ ਹੋਇਆ, ਫਿਰ ਉਹ ਲੰਬਾ ਲੰਬਾ ਹੁੰਦਾ ਸੂਖਮ ਹੁੰਦਾ ਗਿਆ, ਫਿਰ ਐਂ ਲੱਗਦਾ ਸੀ ਵੀ ਜਿਵੇਂ ਸਾਹ ਚੱਲਦਾ ਹੀ ਨਾ ਹੋਵੇ, ਫਿਰ ਮਨ ਇੱਕਦਮ ਘਰਾੜਾ ਵੱਜਿਆ, ਸਾਹ ਦੇ ਵਿੱਚੋਂ ਨਿਕਲਿਆ, ਫਿਰ ਉਸ ਤੋਂ ਬਾਅਦ ਨਹੀਂ ਪਤਾ। ਇੱਧਰ ਕਾਇਆ ਬੰਦ ਹੋ ਗਈ, ਮਨ ਗਾਂਹ ਚੱਲ ਗਿਆ। ਕਿੱਥੇ ਚੱਲ ਗਿਆ? ਆਹ ਅੱਖਾਂ ਬੰਦ ਨੇ, ਹਨੇਰਾ ਜਿਹੜਾ ਸਾਹਮਣੇ, ਇਹਦੇ ਵਿੱਚ ਆ ਗਿਆ ਮਨ, ਇੱਥੋਂ ਨਿਕਲ ਕੇ ਇੱਥੇ ਵਿੱਚ ਆ ਗਿਆ, ਆਹ ਖਾਲੀ ਦੇ ਵਿੱਚ ਆ ਗਿਆ, ਤੱਤ ਬਣ ਕੇ ਉਹਦੇ ਵਿੱਚ ਸਮਾ ਗਿਆ। ਹੁਣ ਇਸ ਤੋਂ ਅੱਗੇ ਜੇ ਮਨ ਜਾਗਰਤ ਅਵਸਥਾ ਵਿੱਚ ਹੋਏਗਾ, ਗੁਰੂ ਕਿਰਪਾ ਕਰੇ, ਉਹ ਸੂਖਮ ਚੋਂ ਹੀ ਨਾਮ ਦੀ ਆਵਾਜ਼ ਦੇ ਨਾਲ ਜੋੜ ਕੇ ਉਹਨੂੰ ਉੱਪਰ ਘਰ ਲੈ ਜਾਇਆ ਜਾਏਗਾ। ਤੇ ਜੇ ਉਹਨੂੰ ਨਾਮ ਦੀ ਆਵਾਜ਼ ਨਹੀਂ ਪਤਾ ਤਾਂ ਉਹ ਉੱਥੇ ਹੀ ਮਨ ਜਾ ਕੇ ਧਿਆਨ ਇੱਧਰ ਸਰੀਰ ਪਾਸੇ ਕਰ ਲੈਂਦਾ ਤੇ ਫਿਰ ਇੱਥੇ ਜਿਹੜੇ ਆਕਾਰ ਨੇ ਉੱਤੋਂ ਘਰ ਚੋਂ ਬੈਠ ਕੇ ਨੀਵੇਂ ਆਕਾਰ ਦੇਖੀ ਜਾਂਦਾ। ਸਤਿਗੁਰ ਪਿਆਰਾ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧਲੇ ਏਕ ਨਾ ਜਾਣੀ ਜੋ ਬਾਂਸ ਵਜਾਈਏ ਫੂਕ। ਉੱਥੇ ਆਕਾਰ ਦੇਖੀ ਜਾਂਦਾ ਫਿਰ ਥੱਲੇ ਸਾਰੇ ਮਨ ਇਸੇ ਤਰ੍ਹਾਂ ਹੀ ਆ। ਆਕਾਰ ਦੇਖਦਾ ਦੇਖਦਾ ਉਧਰੋਂ ਪੰਜਾਂ ਨੇ ਤਿਆਰੀ ਕਰ ਲਈ, ਸਾਰਾ ਘਰ ਪਰਿਵਾਰ ਨੇ ਤਿਆਰੀ ਕਰਕੇ ਸੁਬਾਹ ਫਿਰ ਸੀਟੀ ਵੱਜੀ, ਆ ਜਾਓ ਜੀ। ਤੇ ਉਹਨੂੰ ਆਪ ਨੂੰ ਤਾਂ ਆਉਣਾ ਨਹੀਂ ਆਉਂਦਾ, ਪਰ ਕਿਉਂਕਿ ਜ਼ਿੰਮੇਵਾਰੀ ਇਕਰਾਰ ਕੀਤਾ ਹੋਇਆ, ਆਤਮਾ ਦੀ ਡਿਊਟੀ ਲੱਗੀ, ਲਿਆਓ ਵਾਪਸ। ਆਤਮਾ ਨੇ ਵੇਖਿਆ ਕਿ ਇੱਥੇ ਭਵਜਲ ਵਿੱਚ ਡਿੱਗਿਆ, ਭਵਜਲ ਕਾਲ ਵਾਸੇ, ਕਾਲ ਨੂੰ ਆਖਿਆ ਵਾੜੋ ਜੀ ਵਾਪਸ। ਉਹਨੇ ਝਟਕਾ ਦਿੱਤਾ, ਸਵਾਸਾਂ ਦੇ ਵਿੱਚ ਲਿਆਂਦਾ, ਅੱਖਾਂ ਖੁੱਲੀਆਂ, ਆਂਹਦਾ ਬੜੀ ਸੋਹਣੀ ਨੀਂਦ, ਬੜਾ ਸੋਹਣਾ ਸੁਪਨਾ ਚੱਲਦਾ ਸੀ, ਕਿਹਨੇ ਉਠਾਇਆ ਮੈਨੂੰ, ਬੜਾ ਆਨੰਦ ਸੀਗਾ। ਹੋਰ ਖਿੱਚ ਕੇ ਰਜਾਈ ਮੂੰਹ ਤੇ ਕਰ ਲੈਂਦਾ ਵੀ ਘੰਟਾ ਕੁ ਸੁਪਨਾ ਹੋਰ ਆ ਜਾਏ ਨਾ, ਬੜਾ ਆਨੰਦ ਸੀ। ਉਹਨੂੰ ਕੀ ਪਤਾ ਭੋਲੇ ਨੂੰ ਵੀ ਕਿਹੜੇ ਨਾਦ ਕਿਹੜੇ ਇਸ ਪਰਲੋਕ, ਆਂਹਦਾ ਨੀਂਦ ਨਹੀਂ ਪੂਰੀ ਹੋਈ, ਰਾਤ ਲੇਟ ਜੇ ਸੁੱਤੇ ਆ। ਤੇ ਖਿੱਚ ਕੇ ਤਾਣ ਕੇ ਰਜਾਈ ਲੈਂਦਾ ਤੇ ਉਹ ਪੰਜਾਂ ਨੂੰ ਹੁਕਮ ਇਹਨੂੰ ਹੁਣ ਸੌਣ ਨਹੀਂ ਦੇਣਾ, ਉਹ ਫੁਰਨੇ ਚੱਲ ਪੈਂਦੇ ਨੇ, ਉਹਨੂੰ ਖਿੱਚ ਚੜ੍ਹਦੀ ਹੈ ਵਿੱਚ ਇੰਨੀ ਸੋਹਣੀ ਨੀਂਦ ਆਈ ਸੀ ਨਾ, ਆ ਤੁਸੀਂ ਖੜਕਾ ਕੀਤਾ ਮਿੰਟ ਆਇਆ। ਦੂਜਿਆਂ ਨਾਲ ਲੜਾਈ ਕਰਦਾ ਹੈ, ਬਥੇਰੀ ਰਜਾਈ ਰਜੂਈ ਖਿੱਚਦਾ, ਹੁਣ ਨਹੀਂ, ਹੁਣ ਪਾਰ ਆਪ ਤਾਂ ਲੰਘਣਾ ਨਹੀਂ ਆਉਂਦਾ, ਦੂਜੇ ਕਿਉਂ ਲੰਘਾਉਣ ਲੱਗੇ, ਉਹਨਾਂ ਦੀ ਡਿਊਟੀ ਉਠਾ ਕੇ ਲਿਆਓ ਇਹਨੂੰ। ਉੱਠਦਿਆਂ ਹੀ ਫਿਰ ਉਹ ਅੱਖਾਂ ਖੋਲੀਆਂ, ਫੁਰਨੇ ਚੱਲ ਪਏ, ਜਾਲ ਪੈ ਗਿਆ, ਜਿਵੇਂ ਗੁਰਮੁਖ ਤੁਹਾਨੂੰ ਕਵਿਤਾ ਸੁਣਾਉਂਦੇ ਸੀ, ਅੱਖਾਂ ਵੀ ਮੈਲੀਆਂ, ਕੰਨ ਵੀ ਮੈਲੇ, ਮੁਖ। ਤੇ ਉਹਨੂੰ ਸਾਫ਼ ਸੂਫ ਤਾਂ ਕੁਛ ਨਹੀਂ ਕਰਨਾ ਆਉਂਦਾ, ਦਰ ਬੰਦ ਪਿਆ, ਕਿਹੜਾ ਸ਼ਬਦ ਕਿਹੜਾ ਉੱਠ ਪਿਆ, ਕੀ ਕੰਮ ਕਰਨਾ ਹੈ। ਉਹ ਆਂਹਦੇ ਕੰਮ ਤਾਂ ਬਥੇਰੇ ਪਏ ਨੇ, ਆ ਜਾ ਤੂੰ ਦੱਸ ਦਿੰਦੇ ਆ। ਤਾਂ ਉਹ ਅੰਦਰੋਂ ਹੀ ਫੁਰਨੇ ਲਈ ਜਾਂਦਾ ਵੀ ਆਹ ਵੀ ਕੰਮ ਸੀ, ਆਹ ਵੀ ਸੀਗੀ। ਹੁਣ ਸਰੀਰ ਚੱਲਦਾ ਨਹੀਂ ਕਿਉਂਕਿ ਗੰਦਗੀ ਨਾਲ ਭਰਿਆ, ਕੋਈ ਅੰਮ੍ਰਿਤ ਰਸ ਨਹੀਂ। ਸਵੇਰੇ ਸਵੇਰੇ ਹੱਡ ਪੈਰ ਟੁੱਟਣ ਲੱਗ ਪਏ, ਚਾਹ ਲਿਆਓ ਜੀ, ਉਹ ਲਿਆਓ ਜੀ। ਮਸਾਂ ਕਿਤੇ ਉਹਨਾਂ ਨੇ ਇਹਨੂੰ ਤਨ ਦੀ ਖੁਰਾਕ ਕਰਾ ਕਰੂ ਕੇ ਚਾਹ ਚੂ ਪਿਆਈ, ਕੋਈ ਬਿਸਕੁਟ ਖਵਾਏ, ਇਹਨੂੰ ਤੋਰਿਆ ਵੀ ਤੁਰ ਬਈ, ਕੰਮ ਬੜੇ ਪਏ ਨੇ।